ਇਸ ਦੇ ਹੱਲ ਦੋ ਪੱਧਰ ਤੇ ਨੇ। ਪਹਿਲਾ ਪੱਧਰ ਹੈ ਜਨਤਾ ਦੇ ਪੱਧਰ ਤੇ ਤੇ ਦੂਸਰਾ ਹੈ ਰਾਜਨੇਤਾਵਾਂ ਦੇ ਪੱਧਰ ਤੇ। ਪਹਿਲਾਂ ਮੈਂ ਗੱਲ ਕਰਨਾ ਜਨਤਾ ਦੀ। ਜਨਤਾ ਦੇ ਪੱਧਰ ਤੇ ਇਸ ਚੀਜ਼ ਦਾ ਹੱਲ ਇਹ ਹੈ ਕਿ ਜਨਤਾ ਨੂੰ ਤੇ ਪਹਿਲਾਂ ਸਮਝਣਾ ਪਊਗਾ ਕਿ ਸਾਨੂੰ ਇੱਕ ਹੋ ਕੇ ਰਹਿਣਾ। ਜਦੋਂ ਤੱਕ ਅਸੀਂ ਵੰਡੇ ਜਾਵਾਂਗੇ, ਉਦੋਂ ਤੱਕ ਸਾਡੇ ਨਾਲ ਇਹੀ ਸਭ ਹੋਏਗਾ, ਸਾਮ, ਦਾਮ, ਦੰਡ, ਭੇਦ, ਲੜਾਈ, ਝਗੜੇ, ਸੱਚ, ਝੂਠ, ਆਹੀ ਕੁਝ। ਪਹਿਲਾਂ ਤੇ ਜਨਤਾ ਨੂੰ ਇੱਕ ਹੋਣਾ ਪਵੇਗਾ, ਇੱਕ ਕੋਆਰਡੀਨੇਸ਼ਨ ਵਿੱਚ ਆਉਣਾ ਪਵੇਗਾ ਕਿ ਅਸੀਂ ਚਾਹੁੰਦੇ ਕੀ। ਉਸ ਤੋਂ ਬਾਅਦ ਇੱਕ ਨਵੇਂ ਤਰ੍ਹਾਂ ਦਾ ਲੋਕਤੰਤਰ ਸਾਨੂੰ ਵਿਕਸਿਤ ਕਰਨਾ ਪਏਗਾ, ਜਿੱਦਾਂ ਦਾ ਓਸ਼ੋ ਨੇ ਕਿਹਾ ਸੀ ਕਿ ਅਸੀਂ ਸਾਰੇ ਇਕੱਠੇ ਹੋ ਕੇ ਵੇਖੀਏ ਕਿ ਕਿਹੜਾ ਇਨਸਾਨ ਸਾਡੇ ਆਲੇ ਦੁਆਲੇ ਹੈ ਜਿਹੜਾ ਸਹੀ ਹੈ। ਵੇਖੋ, ਜਿਹੜਾ ਇਨਸਾਨ ਕਾਬਲ ਹੋਵੇਗਾ, ਜਿਹੜਾ ਇਨਸਾਨ ਜ਼ਿੰਮੇਵਾਰ ਹੋਵੇਗਾ, ਉਹ ਕਦੇ ਵੀ ਆਪਣੀ ਖੁਦਗਰਜ਼ੀ ਮਾਰ ਕੇ ਵੀ ਵੋਟਾਂ ਦੀ ਭੀਖ ਨਹੀਂ ਮੰਗੇਗਾ। ਇਸ ਲਈ ਸਾਰੇ ਜਨਤਾ ਨੂੰ ਇਹ ਨਿਰਣੈ ਕਰਨਾ ਪਵੇਗਾ ਕਿ ਜਿਹੜਾ ਵੋਟਾਂ ਦੀ ਭੀਖ ਮੰਗੇ, ਉਹਨੂੰ ਵੋਟ ਨਹੀਂ ਦੇਣੀ, ਤੇ ਜਿਹੜਾ ਬੰਦਾ ਕਾਬਿਲ ਹੈ, ਉਹਦੇ ਭਾਵੇਂ ਪੈਰਾਂ 'ਚ ਪੈ ਜਾਓ ਕਿ ਤੂੰ ਵੋਟਾਂ 'ਚ ਖੜ ਤੇ ਅਸੀਂ ਤੈਨੂੰ ਜਿਤਾਵਾਂਗੇ ਤੇ ਤੂੰ ਸਾਡੇ ਲਈ ਕੰਮ ਕਰ। ਇਹ ਤਰ੍ਹਾਂ ਦਾ ਲੋਕਤੰਤਰੀ ਜਨਤਾ ਦੇ ਪੱਧਰ ਤੇ ਇਲਾਜ ਹੈ ਸਾਰੀ ਦੀ ਸਾਰੀ ਪੋਲੀਟੀਕਲ ਪ੍ਰੋਬਲਮ, ਕਿਉਂਕਿ ਫਿਰ ਸੱਚਮੁੱਚ ਵੀ ਉਹ ਡੈਮੋਕ੍ਰੇਸੀ ਦਾ ਰਾਜ ਹੋਵੇ, ਨਾ ਕਿ ਕਿਸੇ ਧਰਮ ਦੀ ਰਾਜਨੀਤੀ ਦਾ ਤੇ ਨਾ ਹੀ ਕਿਸੇ ਜਾਤੀ ਦੀ ਰਾਜਨੀਤੀ। ਦੂਸਰਾ ਹੱਲ ਹੈ ਰਾਜਨੇਤਾਵਾਂ ਦੇ ਪੱਧਰ ਤੇ। ਰਾਜਨੇਤਾਵਾਂ ਦੇ ਪੱਧਰ ਤੇ ਹੱਲ ਇਹ ਹੈ ਕਿ ਪਹਿਲਾਂ ਤੇ ਸਾਨੂੰ ਸਾਡੀ ਫਿਲਾਸਫੀ ਸੈੱਟ ਕਰਨੀ ਪਵੇ, ਅਸੀਂ ਦੇਸ਼ ਨੂੰ ਲੈ ਕੇ ਕਿੱਥੇ ਜਾਣਾ ਚਾਹੁੰਦੇ ਹਾਂ। ਸਾਡੇ ਦੇਸ਼ ਦਾ ਫਲਸਫਾ ਧਰਮ ਜਾਂ ਅਧਿਆਤਮ ਤੇ ਨਹੀਂ, ਇਕਨੋਮਿਕਸ ਦੇ ਉੱਤੇ ਹੋਣਾ ਚਾਹੀਦਾ। ਸਾਡੇ ਦੇਸ਼ ਦੀ ਫੋਰਗੋਇੰਗ ਪਾਲਿਸੀ ਇਕਨੋਮੀ ਤੇ ਬੇਸਡ ਹੋਣੀ ਚਾਹੀਦੀ ਤੇ ਉਹ Political Vision ਦੇਣ ਦਾ ਜ਼ਿੰਮੇਵਾਰੀ ਮੈਂ ਚੁੱਕਦਾ। ਮੈਂ ਇਤੇਫਾਕ ਨਾਲ ਹੀ ਕਾਰਲ ਮਾਰਕਸ ਦੇ ਬਾਰੇ ਪੜ੍ਹ ਰਿਹਾ ਸੀ ਤੇ ਮੈਨੂੰ ਇਹ ਲੱਗਿਆ ਕਿ ਇਹ ਕਾਰਲ ਮਾਰਕਸ ਦੀ ਥਿਊਰੀ ਤੇ ਅੱਗੇ ਆਉਣ ਵਾਲੀ ਸਾਰੀ ਇਕਨੋਮਿਕਸ ਦੀ ਥਿਊਰੀ ਸਾਡੀ Political Vision ਦੀ ਬੁਨਿਆਦ ਹੋ ਸਕਦੀ ਹੈ। ਇਸ ਕਰਕੇ ਅਗਲੀ ਵੀਡੀਓ ਤੋਂ ਮੈਂ Marxism ਦੇ ਉੱਤੇ ਗੱਲ ਕਰਾਂਗਾ ਤੇ ਇਸ ਨੂੰ ਬਹੁਤ ਅੱਗੇ ਤੱਕ ਲੈ ਕੇ ਜਾਵਾਂਗਾ ਕਿ ਕਿੱਥੇ ਤੱਕ ਜਾ ਕੇ ਇਹ ਸਾਡੇ ਦੇਸ਼ ਲਈ ਜਾਂ ਸਾਡੇ ਲਈ ਕੰਮ ਦੀ ਹੋ ਸਕਦੀ ਹੈ। ਹਾਲੇ ਸਾਡੇ ਦੇਸ਼ ਨੂੰ ਜਿਸ ਚੀਜ਼ ਦੀ ਸਭ ਤੋਂ ਵੱਧ ਜ਼ਰੂਰਤ ਹੈ, ਪਹਿਲਾ ਨਵੀਂ ਤਰ੍ਹਾਂ ਦੀ ਡੈਮੋਕ੍ਰੇਸੀ ਜਿਸ ਦੇ ਵਿੱਚ ਕਾਬਿਲ ਬੰਦੇ ਨੂੰ ਜਨਤਾ ਜਿਤਾਏ, ਦੂਸਰਾ Political Vision ਕਿ ਆਪਾਂ ਦੇਸ਼ ਨੂੰ ਲੈ ਕੇ ਕਿੱਥੇ ਜਾਣਾ।